ਇਸ ਤਰੀਕੇ ਦਾ ਰਿਸਪਾਂਸ ਚੱਲ ਰਿਹਾ ਹੈ ਬਹੁਤ ਅੱਛਾ ਹੈ ਇਹ ਗਲੀਆਂ ਬਾਬਾ ਫਰੀਦ ਜੀ ਦੀਆਂ ਗਲੀਆਂ ਨੇ ਬਾਬਾ ਫਰੀਦ ਗੰਗੇ ਸ਼ਕਰ ਇੰਤਹਾ ਇਸ਼ਕ ਹੋਰ ਉਹਦੀ ਗਲੀ ਚ ਮੁਹabbਤੀ ਮਿਲਦੀ ਹੈ ਰਹਿਮਤਾਂ ਦੀ ਬਰਸਾਤ ਹੀ ਹੁੰਦੀ ਹੈ ਟੂ ਟੂ ਡੋਰ ਚੱਲ ਰਿਹਾ ਹੈ ਅੱਜ ਫਿਰ ਹਾਂ ਬਸ ਹਸਲਾ ਜੀ ਇੱਕ ਔਰ ਨਵਾਂ ਜਿਹੜਾ ਹਵਾਦਰੋਖ ਬਣ ਰਿਹਾ ਹੈ ਸਰਪਜੀਤ ਨੂੰ ਵੋਟ ਜਾ ਰਹੀ ਹੈ ਕਹਿ ਰਹੇ ਹੈ ਕਿ ਹੁਣ ਭਾਰਤੀ ਜਨਤਾ ਪਾਰਟੀ ਨੂੰ ਇਹ ਬੈਨੀਫਿਟ ਮਿਲੂਗਾ ਪਤਾ ਨਹੀਂ ਸਭ ਮਾਲਕ ਦੇ ਹੱਥ ਉਹਦੇ ਹੱਥ ਕਰੇ ਕਰਾਵੇ ਆਪੇ ਆਪ ਕਿਸ ਤਰ੍ਹਾਂ ਲੱਗਣੀ ਕਿ ਇਹਨਾਂ ਨਾਲ ਮੁਕਾਬਲਾ ਹੁਣ ਤੱਕ ਉਹ ਦਿਨ ਤੋਂ ਲੈ ਕੇ ਨਹੀਂ ਹੁੰਦਾ ਸਾਰੇ ਮਤਾਂ ਚ ਨੇ ਬੀਜਪੀ ਆਪਣੀ ਪਿਛਲੀ ਪਰਫਾਰਮੈਂਸ ਆਪਣੀ ਪਾਰਟੀ ਦੀ ਆਈਡੀਓਲੋਜੀ ਔਰ ਬੀਜਪੀ ਦਾ ਇੱਕ ਕੈਂਡੀਡੇਟ ਕੀ ਕਰ ਸਕਦਾ ਉਹ ਸਾਡੇ ਲੀਡਰ ਨੂੰ ਧਿਆਨ ਚ ਰੱਖ ਕੇ ਸੋਚੋ ਕਿ ਉਹਨਾਂ ਨੇ ਸਾਰੀ ਜ਼ਿੰਦਗੀ ਲਗਾ ਦਿੱਤੀ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਜਨਾਬੇ ਨਰਿੰਦਰ ਭਾਈ ਮੋਦੀ ਜੀ ਨੇ ਪਰ ਔਨੈਸਟੀ ਦੀ ਉਹ ਇੰਤਹਾ ਹੈ ਔਰ ਪੂਰਾ ਵਰਡ ਉਹਨਾਂ ਨੂੰ ਮਾਨਤਾ ਦਿੰਦਾ ਤੇ ਅਸੀਂ ਚਾਹੁੰਦੇ ਆ ਸਾਡੀ ਜਾਨ ਤੇ ਪੰਜਾਬ ਚ ਫਸੀ ਹੋਈ ਹੈ ਨਾ ਅਸੀਂ ਚਾਹੁੰਦੇ ਪੰਜਾਬ ਵੀ ਉਸੇ ਤਰ੍ਹਾਂ ਖੁਸ਼ਹਾਲ ਹੋਵੇ ਇਹ ਹੁਣ ਗੱਲ ਕਲੀਅਰ ਹੋ ਗਈ ਆ ਕਿ ਪਾਰਟੀਆਂ ਸਭ ਲੋਕਾਂ ਨੇ ਵੇਖ ਲਈਆਂ ਤੇ ਪੰਜਾਬ ਦੇ ਵਾਈਡੇ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਇੰਡਸਟਰੀ ਆ ਐਜੂਕੇਸ਼ਨ ਆ ਵਪਾਰੀ ਵਰਗ ਆ ਮਜ਼ਦੂਰ ਵਰਗ ਆ ਇਹ ਕੰਮ ਹੋਣਾ ਚਾਹੀਦਾ ਇੱਥੇ ਤਾਂ ਜ਼ੀਰੋ ਤੋਂ ਕੰਮ ਸਟਾਰਟ ਕਰਨਾ ਪੈਣਾ ਅਸੀਂ ਕਿਸ ਤਰੀਕੇ ਦਾ ਰਿਸਪਾਂਸ ਚੱਲ ਰਿਹਾ ਹੈ ਬਹੁਤ ਅੱਛਾ ਹੈ ਇਹ ਗਲੀਆਂ ਬਾਬਾ ਫਰੀਦ ਜੀ ਦੀਆਂ ਗਲੀਆਂ ਨੇ ਬਾਬਾ ਫਰੀਦ ਗੰਝੇ ਸ਼ਕਰ ਇੰਤਹਾ ਇਸ਼ਕ ਹੋਰ ਉਹਦੀ ਗਲੀ ਚ ਮੁਹabbਤੀ ਮਿਲਦੀ ਹੈ ਰਹਿਮਤਾਂ ਦੀ ਬਰਸਾਤ ਹੀ ਹੁੰਦੀ ਹੈ ਇਹ ਤਾਂ ਕਿਸ ਤਰ੍ਹਾਂ ਡੋਰ ਟੂ ਡੋਰ ਚੱਲ ਰਿਹਾ ਹੈ ਅੱਜ ਫਿਰ ਆਮ ਬਸ ਸਰ ਜੀ ਇੱਕ ਔਰ ਨਵਾਂ ਜਿਹੜਾ ਹਵਾ ਦਾ ਰੁਖ ਬਣ ਰਿਹਾ ਸਰਪਜੀਤ ਨੂੰ ਵੋਟ ਜਾ ਰਹੀ ਹੈ ਕਹਿ ਰਹੇ ਹੈ ਕਿ ਹੁਣ ਭਾਰਤੀ ਜਨਤਾ ਪਾਰਟੀ ਨੂੰ ਇਹ ਬੈਨੀਫਿਟ ਮਿਲੂਗਾ ਪਤਾ ਨਹੀਂ ਸਭ ਮਾਲਕ ਦੇ ਹੱਥ ਉਹਦੇ ਹੱਥ ਕਰੇ ਕਰਾਵੇ ਆਪੇ ਆਪ ਕਿਸ ਤਰ੍ਹਾਂ ਲੱਗ ਰਿਹਾ ਕਿ ਇਹਨਾਂ ਦਾ ਮੁਕਾਬਲਾ ਹੁਣ ਤੱਕ ਉਹ ਦਿਨ ਤੋਂ ਲੈ ਕੇ ਨਹੀਂ ਹੁੰਦਾ ਸਾਰੇ ਮਦਾਨ ਚ ਨਹੀਂ ਬੀਜਪੀ ਆਪਣੀ ਪਿਛਲੀ ਪਰਫਾਰਮੈਂਸ ਆਪਣੀ ਪਾਰਟੀ ਦੀ ਆਈਡੀਓਲੋਜੀ ਔਰ ਬੀਜਪੀ ਦਾ ਇੱਕ ਕੈਂਡੀਡੇਟ ਕੀ ਕਰ ਸਕਦਾ ਉਹ ਸਾਡੇ ਲੀਡਰ ਨੂੰ ਧਿਆਨ ਚ ਰੱਖ ਕੇ ਸੋਚੋ ਕਿ ਉਹਨਾਂ ਨੇ ساری ਜ਼ਿੰਦਗੀ ਲਗਾ ਦਿੱਤੀ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਜਨਾਬ ਨਰਿੰਦਰ ਭਾਈ ਮੋਦੀ ਜੀ ਨੇ ਪਰ ਆਨੈਸਟੀ ਦੀ ਉਹ ਇੰਤਹਾ ਹੈ ਔਰ ਪੂਰਾ ਵਰਡ ਉਹਨਾਂ ਨੂੰ ਮਾਨਤਾ ਦਿੰਦਾ ਤੇ ਅਸੀਂ ਚਾਹੁੰਦੇ ਆ ਸਾਡੀ ਜਾਨ ਤੇ ਪੰਜਾਬ ਚ ਫਸੀ ਹੋਈ ਹੈ ਨਾ ਅਸੀਂ ਚਾਹੁੰਦੇ ਪੰਜਾਬ ਵੀ ਉਸੇ ਤਰ੍ਹਾਂ ਖੁਸ਼ਹਾਲ ਹੋਵੇ ਇਹ ਹੁਣ ਗੱਲ ਕਲੀਅਰ ਹੋ ਗਈ ਆ ਕਿ ਪਾਰਟੀਆਂ ਸਭ ਲੋਕਾਂ ਨੇ ਵੇਖ ਲਈਆਂ ਤੇ ਪੰਜਾਬ ਦੇ ਵਾਈਡੇ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਇੰਡਸਟਰੀ ਆ ਐਜੂਕੇਸ਼ਨ ਆ ਵਪਾਰੀ ਵਰਗ ਆ ਮਜ਼ਦੂਰ ਵਰਗ ਆ ਇਹ ਕੰਮ ਹੋਣਾ ਚਾਹੀਦਾ ਇੱਥੇ ਤਾਂ ਜ਼ੀਰੋ ਤੋਂ ਕੰਮ ਸਟਾਰਟ ਕਰਨਾ ਪੈਣਾ